ਹਾਂਜੀ ਵੀਰੇ ਬਣ ਗਈ ਤੁਸੀਂ ਬੈਠੋ ਜਾ ਕੇ ਮੈਂ ਪਾ ਕੇ ਲਿਆਉਂਦੀ ਆ।
ਚੰਗਾ ਮੈਂ ਜਾ ਕੇ ਬਹਿਣਾ ਤੇ ਤੂੰ ਲਿਆ ਬਣਾਇਆ ਕੀ ਅੱਜ?
ਇਹ ਆਲੂ ਮਟਰ ਬਣਾਏ ਆ।
ਹੋਰ ਕੁਛ ਨਹੀਂ ਬਣਾਇਆ ਜਾਂਦਾ? ਰੋਜ਼ ਤੜੀ ਆਲੂ ਮਟਰ ਆਲੂ ਮਟਰ ਆਲੂ ਮਟਰ। ਮੈਂ ਨਹੀਂ ਖਾਣੇ ਆਲੂ ਮਟਰ।
ਤੁਸੀਂ ਵੇਖਦੇ ਤਾਂ ਪਏ ਸੀ ਜਦੋਂ ਮੈਂ ਆਲੂ ਮਟਰ ਛਿਲਦੀ ਪਈ ਸੀ ਉਦੋਂ ਹੀ ਮੈਨੂੰ ਕਹਿ ਦਿੰਦੇ ਹੁਣ ਸਾਗ ਬਣਿਆ ਹੈਗਾ ਸਾਗ ਖਾ ਲਓ।
ਮੈਂ ਨਹੀਂ ਸਾਗ ਖਾਣਾ ਸਰਦੀਆਂ 'ਚ ਬਸ ਦੋਵੇਂ ਆਹੀ ਦੋ ਚੀਜ਼ਾਂ ਆਲੂ ਮਟਰ ਸਾਗ ਮੈਂ ਨਹੀਂ ਖਾਣਾ ਹੋਰ ਕੁਛ ਬਣਾਓ।
ਹੁਣ ਮੈਂ ਇੰਨੀ ਮਿਹਨਤ ਨਾਲ ਬਣਾਇਆ ਹੈਗਾ ਜੇ ਤੁਸੀਂ ਨਹੀਂ ਖਾਣਾ ਮੈਂ ਮੰਮੀ ਨੂੰ ਦੱਸਣ ਲੱਗੀ ਫਿਰ। ਮੰਮੀ!
ਕੀ ਆ ਪੁੱਤ?
ਆਏ ਇੱਕ ਮਿੰਟ ਆਇਓ ਜਰਾ।
ਆਈ। ਹਾਂ ਕੀ ਗੱਲ ਆ?
ਮੰਮੀ ਵੇਖ ਲਓ ਹੁਣ ਮੈਂ ਸਾਗ ਵੀ ਬਣਿਆ ਵਾ ਤੇ ਮੈਂ ਆਲੂ ਮਟਰ ਬਣਾਏ ਤੇ ਵੀਰਾ ਖਾਂਦਾ ਨਹੀਂ ਪਿਆ।
ਹੁਣ ਕੀ ਹੋ ਗਿਆ ਵਾ? ਕੀ ਕਹਿੰਦਾ ਆ?
ਕਹਿੰਦੇ ਵੀ ਤੁਸੀਂ ਸਰਦੀਆਂ ਚ ਆਹੋ ਦੋ ਚੀਜ਼ਾਂ ਧਰੀਆਂ ਹੁੰਦੀਆਂ ਆਲੂ ਮਟਰ ਸਾਗ ਆਲੂ ਮਟਰ ਸਾਗ।
ਤੇ ਪੁੱਤ ਇਹੋ ਕੁਛ ਬਣਨਾ ਹੁੰਦਾ ਵਾ।
ਮੰਮਾ ਉਹਨਾਂ ਨੂੰ ਕਹੋ ਜਾ ਕੇ।
ਚਲ ਮੈਂ ਵੇਨੀ ਆ ਕਹਿੰਨੀ ਆ ਜਾ ਕੇ।
ਅੱਜ ਵੀ ਇਹਦਾ ਕਹਿੰਦਾ ਮ- ਉਹ ਬਣਾਏ ਆ ਆਲੂ ਮਟਰ ਬਣਾਏ ਆ।
ਤੇ ਹਾਂ ਬਣਾਏ ਆ।
ਹੁਣ ਕੀ ਬਣਾਉਣ ਲੱਗੇ?
ਹੁਣ ਸਾਗ ਪਿਆ ਸਾਗ ਖਾਣਾ ਤੇ ਖਾ ਲਓ।
ਕੀ ਭਾਬੀ ਦੂਜੇ ਕੁ ਦਿਨ ਸਾਗ ਦੂਜੇ ਕੁ ਦਿਨ ਮਟਰ ਮੈਂ ਨਹੀਂ ਖਾਣੇ ਖੂਣੇ ਆ ਵੇ।
ਤੇ ਹੁ- ਹੁਣ ਆ ਖਾ ਲਓ ਨਾ ਤੇ ਰਾਤੀ ਤੁਹਾਨੂੰ ਮੈਂ ਬਣਾ ਦੂੰਗੀ।
ਕੀ?
ਮਟਰਾਂ ਵਾਲੇ ਚੌਲ।
ਆਏ ਹਾਏ ਭੈਣਾ ਹੋਰ ਫ੍ਰਿਜ 'ਚ ਕੀ ਕੁਛ ਭਰਿਆ ਵਾ?
ਮਟਰ ਤੇ ਸਾਗ।
ਵੇਖ ਲੈਂਦੋ ਕੀ ਕੀ ਆ ਫ੍ਰਿਜ 'ਚ। ਆ ਵੇ ਮਟਰ। ਇਹ 'ਚ ਕੀ? ਮਟਰ। ਆ ਪੱਕੀ ਡੱਬੀ ਸਾਗ ਨਾਲ ਹੀ ਭਰੀ ਹੋਣੀ ਮੈਨੂੰ ਇੰਨਾ ਪਤਾ ਏ। ਇਹਨੂੰ ਮੈਂ ਕੱਢਾਂ ਬਾਹਰ। ਆ ਕੜਾਈ ਇਹ ਵੀ ਸਾਗ ਨਾਲ ਹੀ ਭਰੀ ਆ ਵੇਲਾ। ਇਹਨੂੰ ਮੈਂ ਸੁੱਟਣ ਲੱਗੀ ਬਾਹਰ ਪਿੱਛੇ
ਕਿਉਂ ਮੈਂ ਇੰਨੀ ਮਿਹਨਤ ਨਾਲ ਸਬਜ਼ੀਆਂ ਬਣਾਉਣੀ ਤੇ ਤੁਸੀਂ ਚੁੱਕ ਸੁੱਟ ਦਿੱਤੇ
ਰੋਜ਼ ਦਿਹਾੜੀ ਮਟਰ ਮਟਰ ਨਹੀਂ ਹਲੇ ਕੋ ਖਾਦੇ ਜਾਣੇ ਧੁੰਨੀ ਹਰੀ ਕਰਨੀ ਆ। ਤੇ ਇਹਨਾਂ ਦਾ ਕੰਮ ਨਿਬੇੜ
ਕੀ ਆ ਤੁਸੀਂ ਮੈਂ ਡੈਡੀ ਨੂੰ ਬੁਲਾਉਣ ਲੱਗੀ ਆ। ਡੈਡੀ!
ਮਟਰ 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 ਮਟਰ।
ਭੈਣੇ ਆਹ ਬੜਾ ਚੰਗਾ ਕੀਤਾ ਈ, ਜਦੋਂ ਮੈਂ ਇਹਨਾਂ ਨੂੰ ਪੁੱਛਦਾ ਉਦੋਂ ਮਟਰ ਮਟਰ ਮਟਰ।
ਭਰਾ ਇਹ- ਇਹਨਾਂ ਦਾ ਨਹੀਂ ਕੋਈ ਹੋਣਾ।
ਮਟਰ ਹਾਏ ਮਟਰ ਖਾ ਲਓ ਮਟਰ ਹੁਣ।
ਉਹ ਭਰਾ ਬਹਿ ਇੱਥੇ ਤੇ ਮੈਂ ਦੱਸਦੀ। ਇਹਨਾਂ ਨੂੰ ਪੁੱਛਿਆ ਨਾ ਕੱਲ ਕੀ ਅੱਜ ਕੀ ਬਣਾਇਆ? ਮਟਰ ਬਣਾਏ ਅੱਜ ਕੀ ਬਣਾਇਆ? ਆਲੂ ਮਟਰ ਪਨੀਰ ਬਣਾਇਆ ਅੱਜ ਕੀ ਬਣਾਇਆ? ਆਲੂ ਮਟਰ ਆਲੂ ਵਾਲੇ ਚੌਲ ਬਣਾਏ ਹੈ ਦੱਸ ਇਹਨਾਂ
ਮੈਂ ਵੀ ਸਵੇਰੇ ਪੁੱਛਿਆ ਮੈਂ ਵੀ ਸਵੇਰੇ ਪੁੱਛਿਆ ਕੀ ਬਣਾ ਮਟਰ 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 ਸਾਗ ਮਟਰ ਮਟਰ ਆਲੂ ਮਟਰ ਮਟਰ ਆਲੂ ਮਟਰ ਬਣਾ ਲਓ ਮਟਰ ਹੁਣ ਆਹੋ।
ਖਾ ਲਓ ਹੁਣ ਪਏ ਜੋ ਬਣਾ ਲਓ ਇਹਦੀ ਸਬਜ਼ੀ ਹੁਣ ਖਾ ਲਓ।
ਇਹ ਕੀ ਖਲਾਰਾ ਪਾਇਆ ਵਾ ਹੈਂ?
ਵੇਖ ਲਓ ਡੈਡੀ ਇਤਰਾ ਹੀ ਕਰਦੇ ਹੈਗੇ ਵਾ। ਹੁਣ ਜਿਹੜੀ ਸਬਜ਼ੀ ਆਉਂਦੀ ਸਰਦੀਆਂ 'ਚ ਮੈਂ ਤੇ ਉਹ ਬਣਾਉਂਗੀ ਨਾ ਸਾਗ ਬਣਾਵਾਂ ਸਾਗ ਨਹੀਂ ਖਾਣਾ ਮਟਰ ਬਣਾਵਾਂ ਮਟਰ ਨਹੀਂ ਖਾਣੇ ਮਟਰ ਮਟਰ ਕਰਦੇ ਹੈਗੇ ਆ।
ਘਰ ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਹੋ ਹੈ?
ਡੈਡੀ ਹੁਣ ਕੀ ਕਰੀਏ?
ਆ ਖੜਾ ਹੋ ਇਧਰ ਆ ਯਾਰ ਮੇਰੇ ਲਾਗੇ ਆ ਕੀ ਖਲਾਰਾ ਪਾਇਆ ਹੈ?
ਬੜਾ ਖਰਾ ਤੇ ਡੈਡੀ ਅਸੀਂ ਕੀ ਕਰੀਏ ਤੇਰੇ ਡੈਡੀ
ਆ ਵੇ ਥੱਲੇ ਕੀ- ਘਰ ਵਿਹਲੇ ਬਹਿ ਰਹਿੰਦੇ ਹੋ ਹੈ? ਕਦੇ ਮੋਬਾਈਲ ਦਾ ਬਿੱਲ ਇਹ ਤਾਰਨ ਵਾਲਾ ਵਾ ਹੈ? ਆ ਬਿਜਲੀ ਦਾ ਬਿੱਲ ਤਾਰਨ ਵਾਲਾ ਵਾ ਇਹ ਇਹ ਕੋਈ ਕੋਈ ਨਹੀਂ ਜਾਂਦਾ। ਆ ਵਾਈਫਾਈ ਦਾ ਬਿੱਲ ਤਾਰਨ ਵਾਲਾ ਹੈ।
ਡੈਡੀ ਕੀ
ਕੰਮ ਕੋ ਕਰਨਾ ਹੈ ਸਾਰਾ ਦਿਨ ਘਰ ਬਹਿ ਬੈਠ ਰਹੇ ਵਿਹਲੇ।
ਤੇ ਡੈਡੀ ਅਸੀਂ ਕੀ ਕਰੀਏ? ਜਦੋਂ ਇਹਨਾਂ ਨੇ ਪੁੱਛਿਆ ਆਲੂ ਕੀ ਕੀ ਬਣਾਇਆ? ਆਲੂ ਮਟਰ ਖੁੰਬਾ ਮਟਰ ਮਟਰ ਪਨੀਰ ਸਾਗ ਮਟਰ।
ਡੈਡੀ ਜਿਹੜੀ ਸਬਜ਼ੀ ਹੈਗੀ ਮੈਂ ਤੇ ਉਹ ਬਣਾਉਂਗੀ।
ਸਰਦੀਆਂ ਵਿੱਚ ਇਹੋ ਕੁਝ ਹੁੰਦਾ ਵਾ ਸਰਦੀਆਂ ਵਿੱਚ ਹੋਰ ਕਿਹੜੀ ਸਬਜ਼ੀ ਹੁੰਦੀ
ਸਾਡੇ ਕੋਲ ਨਹੀਂ ਖਾਧੀ ਜਾਂਦੀ ਮਟਰ
ਫਿਰ ਨਾ ਖਾਇਆ ਕਰੋ।
ਥੱਲੇ ਵੇ।
ਮੈਂ ਘਰੋਂ ਬਾਹਰ ਕਿੱਥੋਂ ਲੈ ਕੇ ਦੇਣਾ ਮੈਂ ਦਿਓ ਮੈਨੂੰ ਆਪਣਾ ਹੈਂ ਇਹ ਬੰਦ ਹੋ
ਨਹੀਂ ਇਹਦਾ ਇਹਦੇ ਨਾਲ ਕੀ ਕਨੈਕਸ਼ਨ ਆ?
ਇਹਦਾ ਕੀ ਕਸੂਰ ਆ
ਇਹ ਅੱਜ ਤੋਂ ਬਾਅਦ ਸਾਰੇ ਵਾਈਫਾਈ ਬੰਦ ਤੇਰਾ ਸਕੂਲ ਜਾਣਾ ਬੰਦ ਮਜ਼ਦੂਰੀ ਕਰਿਆ ਕਰ ਜਿਹੜੀ ਸਬਜ਼ੀ ਲੈ ਕੇ ਆਏਗਾ ਉਹੀ ਬਣ ਜੇ ਕਰੇਗੀ ਆਲੇ ਆਲੇ ਸਿਆਪੇ ਖਿਲਾਰੇ ਖੁਲੇ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਇਹ ਕੰਮ ਬੰਦ ਕਰਿਆ ਕਰੋ ਘਰ ਦੇ ਵਿੱਚ।
ਫੋਨ ਦਾ ਕੀ ਕਸੂਰ ਹੈ ਤੇ ਫੋਨ ਤੇ ਦੇ ਦੋ।
ਹੁਣ ਤੱਕ ਕਿੱਥੋਂ ਕਿੱਥੋਂ ਮੈਂ ਬਿੱਲ ਤਾਰੀ ਜਾਵਾਂ?
ਆ ਕੀ ਨਵਾਂ ਪਖੰਡ ਆ ਫੋਨ ਸਾਡਾ ਲੈ ਗਏ ਆ।
ਤੈਨੂੰ ਕਿਹਾ ਖਾ ਲਾ ਆਲੂ ਮਟਰ ਤੂੰ ਵੀ ਕਿੱਥੇ ਖਾਂਦੀ ਆ?
ਇਹ ਕੁੜੀ ਖਾਂਦੀ ਜਾਂਦੇ ਹੁਣ ਕੁਛ ਕਰਨਾ ਪੈਣਾ ਈ। ਕਹੀਏ ਜਾ ਕੇ ਡੈਡੀ ਨੂੰ।
ਡੈਡੀ ਡੈਡੀ
ਡੈਡੀ ਉਹ ਅੰਦਰ ਸਲਾਹ ਬਣਾਉਂਦੇ ਉਹਨਾਂ ਨੂੰ ਬਿਲਕੁਲ ਨਹੀਂ ਫੋਨ ਦੇਣਾ।
ਨਹੀਂ ਕੋਈ ਨਹੀਂ ਦਿੰਦਾ ਮੈਂ ਨਹੀਂ ਦਿੰਦਾ ਫੋਨ ਚਿੰਤਾ ਨਾ ਕਰ ਤੈਨੂੰ ਵੀ ਨਹੀਂ ਦੇਣਾ ਕਿਸੇ ਨੂੰ ਵੀ ਨਹੀਂ ਦੇਣਾ
ਠੀਕ ਆ ਜਾਂ ਮੈਨੂੰ ਫੋਨ ਦੋ ਮੈਂ ਗੇਮ ਖੇਡਾਂ। ਠੀਕ।
ਡੈਡੀ ਡੈਡੀ
ਡੈਡੀ ਡੈਡੀ ਫੋਨ ਦੇ ਦੇ ਹੈ
ਫੋਨ ਨਹੀਂ ਮਿਲਣਾ ਫੋਨ ਨਹੀਂ ਮਿਲਣਾ ਜੋ ਤੁਸੀਂ ਆਪਣੀਆਂ ਮਰਜ਼ੀਆਂ ਕਰਦੇ ਹੋ ਤੇ ਇੱਥੇ ਕੋਈ ਕੋਈ ਮੈਂ ਕਿਹਾ ਕੋਈ ਮਿਲਣਾ ਹੀ ਸਵਾਲ ਹੀ ਪੈਦਾ ਨਹੀਂ
ਡੈਡੀ
ਖਾ ਲਾਂਗੇ
ਹੁੰਦਾ
ਖਾ ਲਾਂਗੇ ਸਬਜ਼ੀ ਆਪਾਂ ਮਟਰਾਂ ਦੀ।
ਮਟਰ ਖਾ ਲਾਂਗੇ ਮਟਰ
ਹੁਣ ਅ- ਅਕਲ ਆ ਗਈ ਟਿਕਾਣੇ ਤੇ।
ਹਾਂਜੀ ਹਾਂਜੀ ਆ ਗਈ ਆ ਗਈ
ਦੇ ਦੇ
ਠੀਕ ਆ ਜੀ ਇੱਥੇ ਤੇ ਜਾ ਕੇ।
ਇਹ ਸਿਆਪਾ ਸਬਜ਼ੀ ਵੀ ਖਾਣੀ ਪੈ ਗਈ।